ਪਹਿਲੀ ਵਾਰ ਸਾਡੇ ਦੇਸ਼ ਦੀਆਂ ਧੀਆਂ ਨੇ ਜਿਹੜਾ ਵਰਲਡ ਕੱਪ ਜਿੱਤਿਆ ਹੈਗਾ, ਕਿਉਂਕਿ ਬੜੀ ਲੰਬੀ ਉਡੀਕ ਤੋਂ ਬਾਅਦ ਜਿੱਤਿਆ। ਦੋ ਹਜ਼ਾਰ ਪੰਜ ਦੇ ਵਿੱਚ ਵੀ ਸਾਡੀਆਂ ਧੀਆਂ ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ। ਸਤਾਰਾਂ ਦੇ ਵਿੱਚ ਵੀ ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ, ਤੇ ਐਤਕੀ ਤੀਜੀ ਵਾਰ ਸੀ ਕਿ ਸਾਡੇ ਦੇਸ਼ ਦੀਆਂ ਧੀਆਂ ਫਾਈਨਲ ਤੱਕ ਪਹੁੰਚੀਆਂ ਤੇ ਜਿਹੜੀ ਜਿੱਤ ਹੈ ਉਹ ਪ੍ਰਾਪਤ ਹੋਈ। ਸੋ ਇੱਕ ਸੌ ਚਾਲੀ ਕਰੋੜ ਭਾਰਤੀਆਂ ਲਈ ਬੜੀ ਖੁਸ਼ੀ ਦਾ ਮਾਹੌਲ ਹੈ ਤੇ ਖਾਸ ਤੌਰ ਤੇ ਸਾਡੇ ਪੰਜਾਬੀਆਂ ਲਈ। ਆ ਜਿਹੜੇ ਢੋਲ ਵੱਜ ਰਿਹਾ ਅੱਜ ਸਾਰੇ Punjab ਦੇ ਵਿੱਚ ਵੱਜ ਰਿਹਾ, ਤੇ ਜਿਸ ਦਿਨ ਇਹ ਵਰਲਡ ਕੱਪ ਜਿੱਤਿਆ ਸਾਡੇ ਪੰਜਾਬੀਆਂ ਲਈ ਇਸ ਤੋਂ ਬਾਅਦ ਕੋਈ ਖੁਸ਼ੀ ਦੀ ਗੱਲ ਹੋ ਨਹੀਂ ਸਕਦੀ ਕਿ ਸਾਡੇ Punjab ਦੀਆਂ ਤਿੰਨ ਧੀਆਂ, ਤੇ ਅਗਵਾਈ ਵੀ Punjab ਦੀ ਧੀ ਮੋਗੇ ਦੀ ਰਹਿਣ ਵਾਲੀ ਹਰਮਨ ਜਿਹੜੀ ਹੈ ਉਹ ਕਰ ਰਹੀ ਸੀ, ਹਰਲੀਨ ਕੌਰ, ਅਮਨਜੋਤ ਕੌਰ, ਤੇ ਤਿੰਨਾਂ ਦਾ ਬਹੁਤ ਵੱਡਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਰਿਹਾ। ਸੋ ਮੈਂ ਕਹਿ ਲਓ ਵੀ ਕਿਉਂਕਿ ਮੈਂ ਮੰਤਰੀ ਰਿਹਾ, ਇਸ ਡਿਪਾਰਟਮੈਂਟ ਨਾਲ ਜੁੜਿਆ ਰਿਹਾ ਆਪ, ਕਿਉਂਕਿ ਕ੍ਰਿਕਟ ਮੈਂ ਖੇਡਦਾ ਵੀ ਹਾਂ, ਪਿਆਰ ਵੀ ਬੜਾ ਕਰਦਾ, ਤੇ ਮੇਰਾ ਕਿਉਂਕਿ ਸਾਰਿਆਂ ਦੇ ਨਾਲ, ਹਰਮਨ ਨਾਲ, ਹਰਲੀਨ ਨਾਲ ਮੈਂ ਸ਼ੁਰੂ ਤੋਂ, ਕਿਉਂਕਿ ਜਦੋਂ ਵੀ ਕਦੇ ਕੋਈ ਮੈਚ ਹੁੰਦਾ ਗੱਲਬਾਤ ਵੀ ਜਿਹੜੀ ਹੈ ਉਹ ਹੁੰਦੀ ਰਹਿੰਦੀ ਆ, ਮੈਚ ਤੋਂ ਪਹਿਲਾਂ ਵੀ ਬਾਅਦ ਚ ਵੀ ਗੱਲ ਹੋਈ। ਸੋ ਜਿੱਥੇ ਇਹਨਾਂ ਦੇ ਮਾਪਿਆਂ ਲਈ ਤਾਂ ਦੇਖੋ ਇਹ ਖੁਸ਼ੀ ਨੂੰ ਬਿਆਨ ਕੀਤਾ ਹੀ ਨਹੀਂ ਜਾ ਸਕਦਾ ਕਿ ਜਿਹੜੇ ਕਹਿ ਲਓ ਵੀ ਸਾਰੇ ਇੱਕ ਸੌ ਚਾਲੀ ਕਰੋੜ ਕਹਿ ਲਓ।